ਅੱਜ ਭਵਾਨੀ ਸੰਯੁਕਤ ਕਿਸਾਨ ਮੋਰਚੇ ਦੇ ਸੱਦੇ ਤੇ ਭਾਰਤ ਦੇ ਵਿੱਚ ਕਿਸਾਨਾਂ ਵੱਲੋਂ ਅਜੇ ਮਿਸ਼ਰਾ ਟੈਣੀ ਦਾ ਪੁਤਲੇ ਫੂਕੇ ਜਾ ਰਹੇ ਹਨ। ਇਸ ਸਬੰਧ ਦੇ ਵਿੱਚ ਹੀ ਭਾਰਤੀ ਕਿਸਾਨ ਯੂਨੀਅਨ ਡਕੌਂਦਾ ਦੇ ਆਗੂਆਂ ਨੇ ਭਵਾਨੀਗੜ੍ਹ ਚੰਡੀਗੜ੍ਹ ਬਠਿੰਡਾ ਨੈਸ਼ਨਲ ਹਾਈਵੇ ਨੂੰ ਜਾਮ ਕਰਕੇ ਬੀਜੇਪੀ ਦੇ ਆਗੂ ਅਜੇ ਮਿਸ਼ਰਾ ਟੈਣੀ ਦਾ ਪੁਤਲਾ ਫੂਕ ਕੇ ਕੇਂਦਰ ਸਰਕਾਰ ਵਿਰੁੱਧ ਨਾਅਰੇਬਾਜ਼ੀ ਕੀਤੀ। ਇਸ ਮੌਕੇ ਕਿਸਾਨਾਂ ਨੇ ਕਿਹਾ ਕਿ ਚਾਰ ਕਿਸਾਨ ਤੇ ਇੱਕ ਪੱਤਰਕਾਰ ਦਾ ਕਾਤਲ ਹੈ। ਇਸ ਮੌਕੇ ਉਹਨਾਂ ਨੇ ਕੇਂਦਰ ਸਰਕਾਰ ਵਿਰੁੱਧ ਨਾਅਰੇਬਾਜ਼ੀ ਕੀਤੀ ਤੇ ਕਿਸਾਨਾਂ ਨੇ ਮੰਗ ਕੀਤੀ ਕਿ ਅਜੇ ਮਿਸ਼ਰੇ ਨੂੰ ਦੁਬਾਰਾ ਜੇਲ੍ਹ ਵਿੱਚ ਭੇਜਿਆ ਜਾਵੇ ਤੇ ਇਸ ਤੇ ਤਿੰਨ ਸੌ ਦੋ ਦਾ ਪਰਚਾ ਕੀਤਾ ਜਾਵੇ। ਰਿਪੋਰਟ ਰਾਜ ਖੁਰਮੀ, ਭਵਾਨੀਗੜ੍ਹ। ਚੈਨਲ ਨੂੰ ਸਬਸਕ੍ਰਾਈਬ ਤੇ ਸ਼ੇਅਰ ਜ਼ਰੂਰ ਕਰੋ ਜੀ।
ਕਿੱਤੇ ਦੇ ਵਿੱਚ ਆ ਜਿਹੜਾ ਸੋਚਣਾ ਨਾਂ ਨਹੀਂ ਰਹਿਣਾ, ਪਰ ਮੇਰੇ ਵੀਰੋ, ਜਿਹੜੀਆਂ ਰਾਜ ਭਰ ਦੀਆਂ ਪਾਰਟੀਆਂ ਬੀਜੇਪੀ ਤੋਂ ਦੂਜੀਆਂ ਆਉਣਗੀਆਂ, ਇਹ ਕੋਈ ਦੁੱਧ ਧੋਤੀਆਂ ਨਹੀਂ, ਇਹ ਵੀ ਉਹੀ ਇੱਕ ਸਿੱਕੇ ਦਾ ਦੂਆ ਪਾਸਾ ਨੇ। ਇਹ ਬੜੀ ਕੋਈ ਇਹਨਾਂ ਤੋਂ ਨਹੀਂ ਬਹੁਤਾ ਇਹਨਾਂ ਤੋਂ। ਪਰ ਅਸੀਂ ਸਰਕਾਰ ਤੋਂ ਇੱਕ ਮੰਗ ਕਰੀ ਸੀ ਕਿ ਜੇ ਪਰਾਲੀ ਵਾਲਾ ਮਸਲਾ ਹੱਲ ਕਰਨਾ ਹੈ, ਜਾਂ ਤਾਂ ਦੋ ਸੌ ਰੁਪਇਆ ਕੁਇੰਟਲ ਦੋ ਦੇ ਦਿਓ ਜਾਂ ਪੰਜ ਹਜ਼ਾਰ ਰੁਪਇਆ ਏਕੜ ਦਾ ਦੇ ਦਿਓ, ਫਿਰ ਕੋਈ ਕਿਸਾਨ। ਜਿੰਦਾਬਾਦ, ਜਿੰਦਾਬਾਦ। ਬੀਜੇਪੀ ਦੀ ਮੋਦੀ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਲਖੀਮਪੁਰ ਖੀਰੀ ਦੀ ਮੋਦੀ ਸਰਕਾਰ ਮੁਰਦਾਬਾਦ, ਮੁਰਦਾਬਾਦ। ਮੋਦੀ ਮਰ ਗਿਆ, ਹਾਏ ਹਾਏ। ਮੋਦੀ ਮਰ ਗਿਆ, ਹਾਏ ਹਾਏ। ਅਜੇ ਮਿਸ਼ਰਾ ਟੈਣੀ ਮੁਰਦਾਬਾਦ, ਮੁਰਦਾਬਾਦ। ਮੋਦੀ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਬੀਜੇਪੀ ਦੀ ਮੋਦੀ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਭਾਰਤੀ ਕਿਸਾਨ ਯੂਨੀਅਨ ਡਕੌਂਦਾ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਭਾਰਤੀ ਕਿਸਾਨ ਯੂਨੀਅਨ ਡਕੌਂਦਾ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ।
ਪੁਤਲਾ ਫੂਕਿਆ ਗਿਆ, ਕਿਸ ਸੰਬੰਧ ਚ ਫੂਕਿਆ ਗਿਆ ਇਹ?
ਜਿਹੜਾ ਅੱਜ ਦਾ ਸਾਡਾ ਪ੍ਰੋਗਰਾਮ ਸੀ, ਅੱਜ ਜਿਹੜਾ ਬੀਜੇਪੀ ਦਾ ਅਜੇ ਮਿਸ਼ਰੀ ਟੈ- ਅਜੇ ਮਿਸ਼ਰਾ ਟੈਣੀ ਹੈ, ਮੰਤਰੀ ਸੀ ਕੇਂਦਰ ਦੀ ਸਰਕਾਰ ਦੇ ਵਿੱਚ, ਪਰ ਲੋਕਾਂ ਨੇ ਤਾਂ ਗੁੱਸਾ ਕਰਕੇ ਗੁੱਸਾ ਆਪਦਾ ਕੱਢਿਆ ਹੈ, ਉਹਨੂੰ ਵੋਟਾਂ ਨਾ ਪਾ ਕੇ ਹਰਾਇਆ ਹੈ। ਪਰ ਉਹ ਸਾਡੇ ਚਾਰ ਕਿਸਾਨ, ਇੱਕ ਪੱਤਰਕਾਰ, ਪੰਜ ਕਾਤਲਾਂ ਦਾ ਕਾਤਲ ਹੈ। ਇਸ ਕਰਕੇ ਅੱਜ ਸਾਰੇ ਭਾਰਤ ਦੇ ਵਿੱਚ, ਇਕੱਲਾ ਭਵਾਨੀਗੜ੍ਹ ਦੇ ਵਿੱਚ ਨਹੀਂ, ਸਾਰੇ ਭਾਰਤ ਦੇ ਵਿੱਚ ਅਜੇ ਮਿਸ਼ਰਾ ਟੈਣੀ ਦੇ ਪੁਤਲੇ ਫੂਕੇ ਨੇ। ਅਸੀਂ ਨੇ ਆਪਣੀ ਭਾਰਤੀ ਕਿਸਾਨ ਯੂਨੀਅਨ ਡਕੌਂਦਾ ਵੱਲੋਂ ਪੰਜਾਬ ਦੇ ਵਿੱਚ ਸਾਰੇ ਕਿਤੇ ਸੰਯੁਕਤ ਮੋਰਚੇ ਵੱਲੋਂ ਪੁਤਲੇ ਫੂਕੇ ਜਾ ਰਹੇ ਨੇ। ਪਰ ਉਹ ਪੰਜ ਪੰਜ ਕਿਸਾਨਾਂ ਦਾ ਕਾਤਲ ਹੋਣ ਦੇ ਬਾਵਜੂਦ ਬੀਜੇਪੀ ਦੀ ਸਰਕਾਰ ਨੇ ਉਹਨੂੰ ਜ਼ਮਾਨਤ ਦੇਤੀ, ਜ਼ਮਾਨਤ ਦੇ ਉੱਤੇ ਬਾਹਰ ਘੁੰਮਦਾ ਫਿਰਦਾ ਹੈ। ਉਰੇ ਜੇ ਕੋਈ ਆਮ ਕਿਸਾਨ ਹੈ ਜਾਂ ਆਮ ਮਜ਼ਦੂਰ ਹੈ, ਆਮ ਮੁਲਾਜ਼ਮ ਹੈ, ਕਿਸੇ ਤੇ ਛੋਟਾ ਮੋਟਾ ਪਰਚਾ ਵੀ ਹੋ ਜੇ, ਉਹਦੀ ਜ਼ਮਾਨਤ ਨਹੀਂ ਹੁੰਦੀ। ਪੰਜ ਕਿਸਾਨਾਂ ਨੂੰ ਕਤਲ ਕਰਨ ਵਾਲਾ ਅੱਜ ਸੜਕ ਤੇ ਘੁੰਮਦਾ ਫਿਰਦਾ ਸ਼ਰੇਆਮ, ਉਹਦੀ ਜ਼ਮਾਨਤ ਹੈ। ਪਰ ਅਸੀਂ ਸਰਕਾਰ ਤੋਂ ਫਿਰ ਵੀ ਮੰਗ ਕਰਦੇ ਆ ਵੀ ਉਹਦੇ ਉੱਤੇ ਤਿੰਨ ਸੌ ਦੋ ਦਾ ਪਰਚਾ, ਤਿੰਨ ਸੌ ਦੋ ਦੇ ਪਰਚੇ ਦੇ ਤਹਿਤ ਉਹ ਜੇਲ੍ਹ ਦੀਆਂ ਸੀਖਾਂ ਦੇ ਪਿੱਛੇ ਹੋਣਾ ਚਾਹੀਦਾ, ਉਹਦੀ ਜ਼ਮਾਨਤ ਰੱਦ ਹੋਣੀ ਚਾਹੀਦੀ ਹੈ ਤੇ ਉਹਦੇ ਉੱਤੇ ਪਰਚਾ ਹੋ ਕੇ ਉਹ ਕੇਸ ਚੱਲਣਾ ਚਾਹੀਦਾ, ਉਹਨੂੰ ਸਜ਼ਾ ਮਿਲਣੀ ਚਾਹੀਦੀ ਹੈ। ਇਹ ਅੱਜ ਦੇ ਕਿਸਾਨਾਂ ਦੀ ਮੰਗ ਹੈ। ਰੋਕੋ ਅੰਦੋਲਨ ਹੋਊਗਾ, ਪਰ ਸਾਡਾ ਰੇਲ ਰੋਕੋ ਅੰਦੋਲਨ ਦੇ ਨਾਲ ਕੋਈ ਸੰਬੰਧ ਨਹੀਂ ਹੈਗਾ। ਉਹ ਇੱਕ ਵੱਖਰਾ ਮੋਰਚਾ ਚੱਲਦਾ ਜਿਹੜਾ ਬਾਰਡਰਾਂ ਤੇ ਹੈ, ਉਹ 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 ਕਿਸਾਨਾਂ ਦਾ ਮਸਲਾ ਹੈ। ਸਾਡਾ ਤਾਂ ਅੱਜ ਅਜੇ ਮਿਸ਼ਰਾ ਟੈਣੀ ਦੇ ਜਿਹੜੇ ਕਾਤਲ ਨੇ, ਉਹਨਾਂ ਦੇ ਸੰਬੰਧ ਦੇ ਵਿੱਚ ਸਾਰੇ ਭਾਰਤ ਦੇ ਵਿੱਚ ਅਜੇ ਮਿਸ਼ਰਾ ਅਜੇ ਮਿਸ਼ਰਾ ਟੈਣੀ ਦੇ ਪੁਤਲੇ ਫੂਕਣ ਦਾ ਪ੍ਰੋਗਰਾਮ।
ਤੁਸੀਂ ਕਿਸਾਨਾਂ ਨੂੰ ਕੀ ਸੰਦੇਸ਼ ਦੇਣਾ ਚਾਹੁੰਦੇ ਹੋ?
ਦੇਖੋ, ਚੋਣਾਂ ਭਾਵੇਂ ਪੰਚਾਇਤੀ ਨੇ, ਭਾਵੇਂ ਐਮਐਲਏ ਦੀਆਂ ਨੇ, ਭਾਵੇਂ ਐਮਪੀ ਦੀਆਂ ਨੇ, ਸਾਡਾ ਚੋਣਾਂ ਦੇ ਨਾਲ ਸਾਡੀ ਜਥੇਬੰਦੀ ਦਾ ਕੋਈ ਵਾਹ ਵਾਸਤਾ ਨਹੀਂ ਹੈਗਾ। ਚੋਣਾਂ ਨੇ ਜਿਹੜੀਆਂ ਚੋਣਾਂ ਸਾਡੇ 'ਚ ਫੁੱਟ ਪਾਉਂਦੀਆਂ ਨੇ, ਸਾਡੀ ਜਥੇਬੰਦੀ ਨੂੰ ਦੁਫਾੜ ਕਰਦੀਆਂ ਨੇ। ਅਸੀਂ ਚਾਹੁੰਦੇ ਹਾਂ ਵੀ ਇਹ ਚੋਣਾਂ ਤੋਂ ਜੇ ਬਚਿਆ ਜਾਵੇ ਨਾ ਕਿਸਾਨਾਂ ਨੂੰ, ਬਹੁਤ ਚੰਗੀ ਗੱਲ ਹੈ। ਚੋਣਾਂ ਕਦੇ ਵੀ ਜਥੇਬੰਦ ਤਾਣੇ ਬਾਣੇ ਨੂੰ ਇਕੱਠਾ ਕਰਨ ਦੇ ਵਿੱਚ ਕਦੇ ਸਹਾਈ ਨਹੀਂ ਹੋਈਆਂ। ਜਥੇਬੰਦੀ ਜਥੇਬੰਦਕ ਤਾਣੇ ਬਾਣੇ ਨੂੰ ਖੰਡਾਉਣ ਦੇ ਵਿੱਚ ਇਹਨਾਂ ਦਾ ਰੋਲ ਹੁੰਦਾ। ਅਸੀਂ ਕਹਿੰਦੇ ਵੀ ਇਸ ਚੋਣਾਂ ਤੋਂ, ਭਾਵੇਂ ਪੰਚਾਇਤ ਦੀਆਂ ਚੋਣਾਂ ਨੇ, ਭਾਵੇਂ ਕੋਈ ਐਮਐਲਏ ਦੀ ਚੋਣ ਹੈ, ਭਾਵੇਂ ਐਮਪੀ ਦੀ ਚੋਣ ਹੈ, ਚੋਣਾਂ ਤੋਂ ਸਾਡੀ ਜਥੇਬੰਦੀ ਦਾ ਫੈਸਲਾ ਵੀ ਅਸੀਂ ਨਿਰਲੇਪ ਆ, ਸਾਡਾ ਕੋਈ ਲਾਗਾ ਦੇਗਾ।
ਜੀ, ਆਪਣਾ ਨਾਮ ਜੀ?
ਮੇਰਾ ਨਾਮ ਕਰਮ ਸਿੰਘ।
ਅੱਜ ਪੁਤਲਾ ਫੂਕਿਆ ਗਿਆ, ਕਿਸ ਸੰਬੰਧ 'ਚ ਫੂਕਿਆ ਗਿਆ?
ਇਹ ਪੁਤਲਾ ਫੂਕਿਆ ਗਿਆ ਹੈ ਵੀ ਜਿਹੜਾ ਸਾਡੇ ਚਾਰ ਕਿਸਾਨ ਸ਼ਹੀਦ ਹੋਏ ਨੇ, ਇੱਕ ਪੱਤਰਕਾਰ, ਉਹਦੇ ਸੰਬੰਧ ਵਿੱਚ ਅਜੇ ਮਿਸ਼ਰੇ ਟੋਨੀ ਦਾ ਪੁਤਲਾ ਫੂਕਿਆ ਵੀ ਸਾਨੂੰ ਇਨਸਾਫ ਨਹੀਂ ਮਿਲਿਆ। ਅਜੇ ਮਿਸ਼ਰਾ ਨੂੰ ਜ਼ਮਾਨਤ ਮਿਲ ਗਈ, ਬਾਹਰ ਘੁੰਮਦਾ ਫਿਰਦਾ। ਸਾਡੀ ਸੈਂਟਰ ਸਰਕਾਰ ਤੋਂ ਮੰਗ ਹੈ ਵੀ ਉਹਨੂੰ ਜੇਲ੍ਹ ਕਰਨ, ਸੀਖਾਂ ਪਿੱਛੇ ਕਰਨ, ਉਹਨੂੰ ਫਾਂਸੀ ਦੇਣ, ਤਾਂ ਕਿ ਸਾਡਾ ਗੁੱਸਾ ਜਿਹੜਾ ਠੰਡਾ ਹੋ ਸਕੇ। ਤਾਂ ਇਹਦੇ ਕਰਕੇ ਅਸੀਂ ਅੱਜ ਸਾਰੇ ਹਿੰਦੁਸਤਾਨ ਦੇ ਵਿੱਚ ਜਿੱਥੇ ਜਿੱਥੇ ਵੀ ਸਾਡੇ ਫੋਰਮ ਨੇ, ਉੱਥੇ ਉੱਥੇ ਸਾਡੇ ਪੁਤਲੇ ਫੂਕੇ ਜਾ ਰਹੇ ਨੇ ਤੇ ਇਹਦੇ ਕਰਕੇ ਅਸੀਂ ਨੇ ਪੁਤਲਾ ਫੂਕਿਆ।